ਕਬੀਰਾ ਪ੍ਰੋਗਰਾਮ ਜਿਹੜਾ ਅਸੀਂ ਕਰਦੇ ਜਿੱਥੇ ਬੰਦਿਆਂ ਨਾਲ ਸਾਝਾ ਕਰਦੇ ਹਾਂ ਲੋਕ ਸੰਗਰਾਮ ਰੈਲੀ ਕਰਦੇ ਬਹੁਤ ਬਧੀ ਜੋਣਾ ਦਰਾ ਦਾ ਉਹਦੇ ਵਿੱਚ ਰਿਪੋਰਟ ਲੈਣੀ ਹੈ ਤੇ ਅੱਗੇ ਇਹਦੇ ਵਿੱਚ ਹੋਰ ਕਿਉਂਕਿ ਅਸੀਂ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਬੀਜੇਪੀ ਦੇ ਆਗੂਨਾਂ ਦਾ ਤਰ ਹੋਇਆ ਉਧਰ ਸਾਡੀ ਜਨਤਾ ਦਾ ਬਹੁਤ ਜੋਰ ਲੱਗਿਆ ਹੋਇਆ ਹੈ ਅੱਜ ਵੀ ਜਾਨੀ ਕਈ ਪਿੰਡਾਂ ਦੇ ਵਿੱਚ ਉਹਨਾਂ ਦੇ ਆਗੂ ਦਾ ਦੌਰਾ ਹੈ ਇਸ ਕਰਕੇ ਉਹਨਾਂ ਦੇ ਘਰੋਂ ਵੀ ਜਾਰੀ ਨੇ ਅਸੀਂ ਇਹ ਸਮਝਦੇ ਆ ਵੀ ਜੇ ਤੁਸੀਂ ਉਹ ਪ੍ਰਮਾਣ ਦੇ ਵਿੱਚ ਉੱਦੇ ਰਹੇ ਛੱਲੀ ਦੀ ਜਿਹੜੀ ਪਿਆਰੀ ਹੈ ਮੀਟਿੰਗ ਕਰਾਉਣਾਂ ਦਾ ਕੰਮ ਆ ਕਲੱਬਾਂ ਦੀ ਮੀਟਿੰਗ ਕਰਾਉਣੀ ਆ ਔਰਤਾਂ ਦਾ ਮੁਜਾਹਰਾ ਕਰਨਾ ਹੈ ਝੰਡੇ ਮਾਰਕ ਕਰਨੇ ਨੂੰ ਕੰਮ ਤਾਂ ਰਹ ਜੂਗਾ ਤੇ ਫਿਰ ਲੋਕਾਂ ਨੂੰ ਘਣੋ ਟੱਕੜੇ ਹੋਈਏ ਆਓ ਪ੍ਰਬੰਧ ਨੂੰ ਗੇਰਨ ਲੱਗੇ ਵੀ ਤੁਸੀਂ ਆਖੀ ਕਰਨ ਲੱਗੇ ਹੋ ਇਹ ਅਸੀਂ ਸਨੇਹਾ ਦੇਣਾ ਚਾਹਣਾ ਚ ਲੋਕਾਂ ਨੂੰ ਅੱਜ ਦੀ ਜਿਹੜੀ ਮੀਟਿੰਗ ਰੱਖੀ ਆ ਸੀ ਆ ਪੂਰੇ ਪੰਜਾਬ ਦੀ ਜ਼ਿਲ੍ਹਾ ਕਮੇਟੀਆਂ ਦੀ ਬਾਰੇ ਮੀਟਿੰਗ ਰੱਖੀ ਹੈ। ਇਹ 26 ਵਾਲੇ ਪ੍ਰੋਗਰਾਮ ਦੇ ਬਾਰੇ ਦੀ ਰਿਪੋਰਟ ਲੈਣ ਵਾਸਤੇ ਉਹਦੀ ਤਿਆਰੀ ਵਾਸਤੇ ਰੱਖੀ ਹੈ। 26 ਦਾ ਪ੍ਰੋਗਰਾਮ ਜਿਹੜਾ ਅਸੀਂ ਤਬ ਕਰਦੇ ਜਿੱਥੇ ਬੰਦਿਆਂ ਨੇ ਸੰਜਿਆ ਕਰ ਰਹੇ ਹਾਂ। ਲੋਕ ਸੰਗਰਾਮ ਰੈਲੀ ਕਰ ਰਹੇ ਬਹੁਤ ਵੱਡੀ ਜੋਣਾ ਦੌਰਾਨ। ਉਹਦੇ ਵਿੱਚ ਰਿਪੋਰਟ ਲੈਣੀ ਹੈ ਤੇ ਅੱਗੇ ਇਹਦੇ ਵਿੱਚ ਇੱਕ ਹੋਰ ਕਿਉਂਕਿ ਅਸੀਂ ਜਿਹੜੇ ਪਿਛਲੇ ਦਿਨਾਂ ਦੇ ਵਿੱਚ ਭਾਜਪਾ ਦੇ ਆਗੂ ਨਖਰਾ ਹੋਏ ਉਧਰ ਸਾਡੀ ਜਨਤਾ ਦਾ ਬਹੁਤ ਜੋਰ ਲੱਗਿਆ ਹੋਇਆ ਹੈ। ਲਗਾਤਾਰ ਉਧਰ ਨੂੰ ਪਏ ਹੋਏ ਨੇ। ਅੱਜ ਜਿਵੇਂ ਨਹੀਂ ਕਈ ਪਿੰਡਾਂ ਦੇ ਵਿੱਚ ਉਹਨਾਂ ਦੇ ਆਗੂਆਂ ਦਾ ਦੌਰਾ ਹੈ ਇਸ ਕਰਕੇ ਉਹਨਾਂ ਦੇ ਘਰੋਂ ਵੀ ਜਾਰੀ ਨੇ ਅਸੀਂ ਇਹ ਸਮਝ ਲਿਆ ਵੀ ਜੇ ਤੁਸੀਂ ਉਹ ਘਰਵਾਣ ਦੇ ਵਿੱਚ ਉਲਦੇ ਰਹੇ ਛੱਬੀ ਦੀ ਜਿਹੜੀ ਤਿਆਰੀ ਹੈ ਮੀਟਿੰਗਾਂ ਕਰਾਉਣਾਂ ਦਾ ਕੰਮ ਹੈ ਕਲੱਬਾਂ ਦੀ ਮੀਟਿੰਗ ਕਰਾਉਣੀ ਹੈ ਔਰਤਾਂ ਦਾ ਮੁਜਾਹਰਾ ਕਰਨਾ ਹੈ ਝੰਡੇ ਮਾਰਚ ਕਰਨੇ ਉਹ ਕੰਮ ਤਾਂ ਰਹਿ ਜੂਗਾ ਇਹਦੇ ਕਰਕੇ ਉਹਦੀ ਤਿਆਰੀ ਦੇ ਜਿਹੜੇ ਪੰਚਾਇਤਾਂ ਰਹੇ ਨੇ ਛੱਬੀ ਵਾਸਤੇ ਉਹਦੇ 'ਚ ਅਸੀਂ ਇਹ ਤਿਆਰੀ ਨੂੰ ਫੋਰ ਪਰਪਸ ਕਰਨ ਦੀ ਖਾਤਰ ਅਸੀਂ ਅੱਜ ਬੁਲਾਈ ਹੈ ਇਹ ਬਡੀ ਮੀਟਿੰਗ ਉਹਦੇ 'ਚ ਤਿੱਖਾ ਕਰਾਂਗੇ ਕਿ ਡੇਡਰ ਨੂੰ ਹੋਰ ਵੀ ਹੋਰ ਜ਼ੋਰ ਨਾਲ ਸਰਗਰਮੀ ਕਰਨ ਤੇ ਇਕੱਠ ਮੱਠਾਂ ਦਾ ਪੈ ਜਵੇ ਕਿਉਂਕਿ ਚੋਣਾ ਨੇ ਇੱਕ ਗਰਮੀ ਬਹੁਤ ਜ਼ਿਆਦਾ ਹੈ ਕਮਜ਼ੋਰ ਹੁੰਦਾ ਹੈ ਤੇ ਦੀ ਤਿਆਰੀ ਨੂੰ ਪੱਕਾ ਹੋਰ ਜ਼ੋਰ ਨਾਲ ਇੱਥੇ ਕਰਨ ਦੀ ਖਾਤਰ ਅੱਜ ਇਹ ਮੀਟਿੰਗ ਰੱਖੀ ਮੇਨ ਏਜੰਡਾ ਪਾਰਲੀਮੈਂਟ ਦੀ ਚੋਣਾ ਪਾਰਲੀਮੈਂਟ ਦੀ ਚੋਣਾ ਦੇ ਵਿੱਚ ਕੀ ਕਰ ਰਹੇ ਨੇ ਉਹ ਕੌਣ ਨੇ ਕਿਵੇਂ ਆ ਰਹੇ ਨੇ ਜਿੰਨੇ ਅਸੀਂ ਪਹਿਲਾਂ ਏਜੰਡਾ ਲੈ ਕੇ ਗਏ ਆ ਇਕਾਂ 17 ਤਰੀਕ ਦੀ ਪਹਿਲਾਂ ਤੇ ਔਰਤਾਂ ਦੀ ਮੀਟਿੰਗ ਕੀਤੀ ਹੈ ਪਹਿਲਾਂ ਅਸੀਂ ਜ਼ਿਲ੍ਹੇ ਦੇ ਵੱਡੀਆਂ ਮੀਟਿੰਗਾਂ ਕੀਤੀਆਂ ਨੇ ਸਾਰੇ ਪੰਜਾਬ ਦੇ ਵਿੱਚ ਤਕਰੀਬਨ ਹਰੇਕ ਜ਼ਿਲ੍ਹੇ ਦੀ ਮੀਟਿੰਗਾਂ ਜੀ ਕਰਾ ਕੇ ਆਇਆ ਕੀ ਅਸੀਂ ਪਾਰਲੀਮੈਂਟੀ ਚੋਣਾਂ ਨੂੰ ਕੀ ਸਮਝਦੇ ਆ ਸਾਡੀਆਂ ਸਮੱਸਿਆਵਾਂ ਦੇ ਨਾਲ ਇਹਦਾ ਕੀ ਲੱਗਦਾ ਤੇਗਾ ਕਿ ਸਾਨੂੰ ਕੀ ਕਰਨਾ ਚਾਹੀਦਾ ਉਹ ਸਾਰੀਆਂ ਗੱਲਾਂ ਅਸੀਂ ਲੈ ਕੇ ਜਾਂਦੇ ਆ ਅੱਜ ਵੀ ਉਹ ਲੈ ਕੇ ਮਾਚੰਡਾ ਸਿੰਘ ਭਾਰਤੀ ਕੇ ਹੁਣ ਜਿਹੜੇ ਏਕਤਾ ਗ੍ਰਾਹਾਂ ਦਾ ਸੂਬੇ ਦਾ ਸੀਨੀਅਰ ਮਿਤ ਪ੍ਰਧਾਨ ਆ ਅਸੀਂ 26 ਤਰੀਕ ਨੂੰ ਇਸੇ ਬਰਨਾਲੇ ਦੀ ਢਾਣੇ ਦੀ ਜਿਹੜੀ ਮੰਡੀ ਆ ਸਾਈਡਾਂ ਥੱਲੇ ਅੱਡੋ-ਅਡੀ ਤਾਕੀਆਂ ਨੇ ਜਿਹੜੀਆਂ ਜਸੇ ਬੰਦਿਆਂ ਲਗਭਗ 20 ਉਹਨਾਂ ਦਾ ਇਕੱਠ ਰੱਖਿਆ ਹੋਇਆ ਉਹਦਿਆਂ ਤਿਆਰੀਆਂ ਪਹਿਲਾਂ ਸਾਡੀਆਂ ਪਹਿਲਾਂ ਵੀ ਜ਼ੋਰਦਾਰ ਚੱਲ ਰਹੀਆਂ ਐ ਅੱਡੋ-ਅਡੀ ਜ਼ਿਲ੍ਹਿਆਂ ਦੇ ਵਿੱਚ ਬਾਦੀਆਂ ਮੀਟਿੰਗਾਂ ਹੋ ਗਈਆਂ 17 ਜਰੀਕ ਨੂੰ ਅਸੀਂ ਇਸੇ ਸੈੱਟ ਥੱਲੇ ਔਰਤਾਂ ਦੀ ਮਰਦਮੀ ਮੀਟਿੰਗ ਸੱਦੀ ਹੈ ਉਹ ਮੀਟਿੰਗ ਕੀਤੀ ਹੈ ਅੱਜ ਪੂਰੇ ਪੰਜਾਬ ਦੇ ਪਿੰਡ ਕਾਇਆਂ ਤੱਕ ਦੇ ਜਿਹੜੇ ਸਾਡੇ ਵਰਕਰ ਹੈ ਉਹ ਉੱਥੇ ਸੱਦੇ ਹੋਏ ਹੈ ਕਿਉਂਕਿ ਜਿਹੜਾ ਚੋਣਾਂ ਦਾ ਮੌਸਮ ਚੱਲ ਰਿਹਾ ਹੈ ਚੋਣਾਂ ਦੇ ਵਿੱਚ ਅਸੀਂ ਲੋਕਾਂ ਨੂੰ ਇਹ ਗੱਲ ਦੱਸਣਾ ਚਾਹੁੰਦੇ ਆਂ ਕਿ ਭਾਵੇਂ 75 ਸਾਲ ਹੋ ਗਏ ਤੁਹਾਨੂੰ ਵੋਟਾਂ ਪਾਉਂਦਿਆਂ ਨੂੰ 75 ਸਾਲ ਦੇ ਵਿੱਚ ਜਿੰਨੇ ਵੀ ਵਿਧਾਨ ਸਭਾ ਵਿੱਚ ਪਾਰਲੀਮੈਂਟਾਂ 'ਚ ਜਿੰਨੇ ਵੀ ਉਹਨਾਂ ਨੇ ਫੈਸਲੇ ਕੀਤੇ ਹੈ ਟੋਟਲ ਫੈਸਲੇ ਸਾਡੇ ਲੋਕਾਂ ਦੇ ਉਲਟ ਹੈ ਇਸ ਕਰਕੇ ਇਹ ਸੰਸਥਾ ਸਾਡੇ ਲੋਕਾਂ ਦੀ ਨਹੀਂ ਇਹਦੇ باوجود ਜਿਹਨੇ ਅਸੀਂ ਵੋਟਾਂ ਪਾ ਰਹੇ ਆ ਇਹ ਵੋਟਾਂ ਸਾਡਾ ਲੋਕਾਂ ਦਾ ਬਹੁਤ ਵੱਡਾ ਨੁਕਸਾਨ ਕਰਦੀਆਂ ਦੋ ਤਰਫਾਂ ਤੋਂ ਨੁਕਸਾਨ ਹੁੰਦਾ ਕਿ ਲੋਕਾਂ ਨੂੰ ਧਰਮਾਂ ਦੇ ਆਧਾਰ ਤੇ ਜਾਤਾਂ ਦੇ ਆਧਾਰ ਤੇ ਇਲਾਕਿਆਂ ਦੇ ਆਧਾਰ ਤੇ ਲੜਾਇਆ ਜਾਂਦਾ ਜਿਵੇਂ ਹੁਣ ਕਿਸਾਨਾਂ ਤੇ ਮਜ਼ਦੂਰਾਂ ਦੇ ਵਿੱਚ ਪਾੜਾ ਪਾਉਣ ਦਾ ਕੋਸ਼ਿਸ਼ ਕੀਤੀ ਹੈ ਪਰ ਇਹਦੇ ਨਾਲ ਹੀ ਜਿਹੜੇ ਹਾਕਮ ਆ ਜਿਹੜੇ ਚੋਣਾਂ ਲੜਦੇ ਆ ਉਹ ਆਪਦਾ ਮਸਲਾ ਹੱਲ ਕਰਦੇ ਆ ਕਿ ਕੁਰਸੀ ਤੇ ਕੌਣ ਜਾਵੇ ਆਪ ਤਾਂ ਉਹਨਾਂ ਤੋਂ ਫੈਸਲਾ ਨਹੀਂ ਹੁੰਦਾ ਵੀ ਇਹ ਫੈਸਲਾ ਆਪਾਂ ਲੋਕਾਂ ਤੋਂ ਕਰਾ ਲਓ ਤੇ ਲੋਕਾਂ ਤੋਂ ਜਿਹਨੂੰ ਵੋਟਾਂ ਵੱਧ ਮਿਲ ਜਾਂਦੀਆਂ ਉਹ ਰਾਜਾ ਬਣ ਕੇ ਬੈਠਦਾ ਹੈ ਤੇ ਲੋਕਾਂ ਦੇ ਉਲਟ ਫੈਸਲੇ ਕਰਦਾ ਹੈ ਫੈਸਲੇ ਜਿਹੜਾ ਸਾਮਰਾਜੀ ਮੁਲਕ ਹੈ ਉਹਨਾਂ ਦੀਆਂ ਸੰਸਥਾਾਂ ਮੈਂ ਸੰਸਾਰ ਵਪਾਰ ਜਸੇਬੰਦੀ ਬਣੀ ਹੈ ਡਬਲਯੂਟੀਓ ਹੈ ਉਹਨਾਂ ਦੇ ਜਿਹੜੀਆਂ ਨੀਤੀਆਂ ਹੈਗੀਆਂ ਉਹ ਨੀਤੀਆਂ ਨੂੰ ਖੂਬ ਉਹ ਲਾਗੂ ਕਰਦੇ ਆ ਪਹਿਲਾਂ ਕਾਂਗਰਸ ਵੀ ਨੇ ਲਿਆਂਦੀਆਂ ਉਹਨੇ ਲਾਗੂ ਕੀਤੀਆਂ ਮੋਦੀ ਨੇ ਇਹਦੇ ਵਿੱਚ ਬਹੁਤ ਜ਼ਿਆਦਾ ਤੇਜ਼ੀ ਲਿਆਂਦੀ ਹੈ ਇਹਦੇ ਨਾਲ ਹੀ ਲੋਕਾਂ ਨੂੰ ਧਰਮ ਦੇ ਆਧਾਰ ਤੇ ਵਾਰਨ ਖਾਤਰ ਹਿੰਦੂ ਰਾਸ਼ਟਰ ਬਣਾਉਣ ਦਾ ਜਿਹੜਾ ਪੱਤਾ ਉਹਨਾਂ ਨੇ ਲਿਆ ਹੋਇਆ ਬਹੁਤ ਜ਼ੋਰਦਾਰ ਢੰਗ ਨਾਲ ਉਨੇ ਬਹੁਤ ਤੰਤ ਲਾਇਆ ਇਸ ਗੱਲ ਤੇ ਉਹ ਇਸ ਕਰਕੇ ਅਸੀਂ ਲੋਕਾਂ ਨੂੰ ਕਹਿਣਾ ਚਾਹੁੰਦੇ ਹਾਂ ਕਿ ਵੋਟਾਂ ਨਾਲ ਭਾਈ ਕੁਝ ਨਹੀਂ ਨਿਕਲਣਾ ਛੋਟਾ ਜਿਹਾ ਕੁਝ ਬਣਨਾ ਤਾਂ ਸੰਘਰਸ਼ਾਣਾ ਬਣਨਾ ਜਿਵੇਂ ਦਿੱਲੀ ਦੇ ਘੋਲਚਾਪਾ ਬਣਾਇਆ ਉਹੀ ਰਾਹ ਬਣਦਾ ਹੈ ਇਹਦੇ ਨਾਲ ਹੀ ਅਸੀਂ ਲੋਕਾਂ ਨੂੰ ਇਹ ਗੱਲ ਸਮਝਾਉਣੀ ਚਾਹੁੰਦੇ ਆ ਕਿ ਜਦੋਂ ਪੰਜਾਬ ਚ 9 ਸਾਲ ਗਵਰਨਰ ਹੀ ਰਾਜ ਰਿਹਾ ਉਹ ਤਾਂ ਫਿਰ ਕੋਈ ਵੋਟਾਂ ਵਾਲੀ ਸਰਕਾਰ ਨਹੀਂ ਸੀ ਉਦੋਂ ਰਾਜ ਕਿਉਂ ਚੱਲਿਆ ਅਸਲ ਅਸੀਂ ਲੋਕਾਂ ਨੂੰ ਦੱਸਣਾ ਹੈ ਕਿ ਇਹ ਤਾਂ ਉੱਤੇ ਮਲਮ ਹੈ ਅਸਲ ਤਾਂ ਸਰਕਾਰ ਜਿਹੜੀ ਪੱਕੀ ਹੈ ਜਿਹੜੀਆਂ ਤੁਹਾਡੀਆਂ ਵੋਟਾਂ ਨਾਲ ਨਹੀਂ ਬਦਲਦੀ ਪੁਲਿਸ ਹੈ ਫੌਜ ਹੈ ਕੋਟ ਹੈ ਕਚਹਿਰੀਆਂ ਹੈ ਅਫਸਰ ਸਾਹੀ ਹੈ ਇਹ ਇਹਨਾਂ ਨੂੰ ਕੌਣ ਪੁੱਛਦਾ ਹੈ ਇਹਨਾਂ ਨੇ ਕਿਤੇ ਵੋਟਾਂ ਪੈਂਦੀਆਂ ਲੋਕ ਵੋਟਾਂ ਚੁਣਦੇ ਆ ਇਹਨਾਂ ਨੂੰ ਇਹ ਲੋਕਾਂ ਨੂੰ ਕੋਈ ਜਵਾਬ ਦੇ ਐ ਅਸਲ ਜਿਹੜੀ ਸਾਰਾ ਪ੍ਰਬੰਧ ਚੱਲ ਰਿਹਾ ਹੈ ਜਿਹਨੂੰ ਅਸੀਂ ਕਹਿੰਦੇ ਬਹੁਤ ਮਾੜਾ ਲੋਕਾਂ ਦੇ ਫੈਸਲੇ ਦੇਖਣ ਪੱਖੋਂ ਇਹ ਪ੍ਰਬੰਧ ਪੱਕੇ ਤੌਰ ਤੇ ਚੱਲ ਰਿਹਾ ਹੈ ਇਸ ਕਰਕੇ ਅਸੀਂ ਲੋਕਾਂ ਨੂੰ ਕਹਿੰਨੋ ਤਖੜੇ ਹੋਈਏ ਆਓ ਪ੍ਰਬੰਧ ਨੂੰ ਘੇਰਨ ਲੱਗੀਏ ਵੀ ਤੁਸੀਂ ਆਖੀ ਕਰਨ ਲੱਗੇ ਹੋ ਇਹ ਅਸੀਂ ਸੁਨੇਹਾ ਦੇਣਾ ਚਾਹੁੰਦਾ ਚ ਲੋਕਾਂ ਨੂੰ ਕਿ ਤੁਹਾਡਾ ਇੱਕ ਇਹ ਤੇ ਸੁਆਗ ਬਿਨਾ ਤੁਹਾਡਾ ਕੁਝ ਨਹੀਂ ਬਟਿਆ ਜਾਣਾ